ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਰਾਜ ਜਾਂ ਸੇਵਾ ਦੇ ਵਿੱਚ। ਆਪਾਂ ਅਕਸਰ ਹੀ ਦੇਸ਼ ਨੂੰ ਲੈ ਕੇ, ਦੇਸ਼ ਦੀ ਸਿਆਸਤ, Punjab ਦੇ ਅਹਿਮ ਮੁੱਦਿਆਂ ਜਾਂ ਦੇਸ਼ ਦੇ ਵਿੱਚ ਭਖ ਰਹੇ ਮੁੱਦਿਆਂ ਤੇ ਗੱਲ ਕਰਦੇ ਹਾਂ। ਆਪਾਂ ਫਿਰ ਅੱਜ ਤੋਂ ਇੱਕ ਵਾਰ ਫਿਰ ਤੋਂ ਗੱਲ ਕਰਾਂਗੇ Punjab ਦੇ, ਦੇਸ਼ ਦੇ ਭਖਦੇ ਹੋਏ ਮੁੱਦਿਆਂ ਤੇ। ਪਹਿਲਾਂ ਆਪਾਂ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ ਸਵਾਗਤ ਕਰ ਲੈਂਦੇ ਹਾਂ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਰਾਜ ਜਾਂ ਸੇਵਾ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਸੋਚਿਆ ਅੱਜ ਤੁਹਾਡਾ ਵੀ ਸਵਾਗਤ ਕਰ ਲਈਏ।
ਧੰਨਵਾਦ,
ਹੋਰ ਸੁਣਾਓ?
ਧੰਨਵਾਦ। ਬਸ ਵਧੀਆ ਵਰਿੰਦਰ ਜੀ, ਠੀਕ ਆ। ਠੰਡ ਥੋੜੀ ਜ਼ਿਆਦਾ ਹੋ ਗਈ ਹੈ, ਹਾਂ ਨਾ, ਠੰਡ ਜ਼ਿਆਦਾ ਹੋ ਗਿਆ ਕਰਤੀਆਂ ਨੇ।
ਠੰਡ ਜ਼ਿਆਦਾ ਹੋ ਗਈ ਆ, ਕੋਟੀਆਂ ਦੋ ਦੋ ਪਾਣੀਆਂ ਸ਼ੁਰੂ ਕਰਤੀਆਂ ਨੇ, ਤੇ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ 'ਚ ਮੋਟੇ ਜਿਹੜੇ ਉਹ ਕੋਟ ਹੁੰਦੇ ਨੇ ਉਹ ਪਾਉਣੇ ਸ਼ੁਰੂ ਹੋ ਜਾਣੇ ਨੇ ਸ਼ੁਰੂ।
ਹਾਂ, ਉਹ ਉਹ ਪਾਉਣੇ ਪੈਣੇ ਆ, ਸਹੀ ਗੱਲ ਆ। ਹਾਂ, ਬਾਕੀ ਵੱਟ ਕੱਢੇ, ਹਾਂ,
ਤੇ ਠੰਡ ਨੇ ਤੇ ਵਾਕਈ ਵੱਟ ਕੱਢੇ ਨੇ ਇਸ ਵੇਲੇ, ਤੇ ਆਉਣ ਵਾਲੇ ਦਿਨਾਂ 'ਚ ਲੱਗਦਾ ਪਟਾਕੇ ਹੀ ਕੱਢੂਗੀ।
ਪਟਾਕੇ ਪੈਣਗੇ, ਸਹੀ ਗੱਲ ਹੈ।
ਹਾਂਜੀ।
ਚਲੋ ਆਪਾਂ ਦੇਸ਼ ਦੇ ਮਤਲਬ ਗੱਲਬਾਤ ਕਰ ਲੈਂਦੇ ਹਾਂ ਅਹਿਮ ਮੁੱਦਿਆਂ ਤੇ। ਸਭ ਤੋਂ ਪਹਿਲਾ ਮੁੱਦਾ ਆਪਾਂ ਜਿਹੜਾ Punjab ਨੂੰ ਲੈ ਕੇ ਹੈ, ਬਠਿੰਡਾ ਦੇ ਵਿੱਚ ਬਠਿੰਡਾ ਵਾਸੀਆਂ ਨੂੰ ਮਾਨ ਸਰਕਾਰ ਨੇ ਇੱਕ ਵੱਡਾ ਤੋਹਫਾ ਦਿੱਤਾ, ਕਰੋੜਾਂ ਦਾ ਤੋਹਫਾ ਦਿੱਤਾ ਹੈ। ਉਹ ਕੀ ਹੈ ਤੋਹਫਾ ਤੇ ਕੀ ਉਸ ਪ੍ਰੋਜੈਕਟ ਦੇ ਵਿੱਚ ਚੱਲੂਗਾ ਤੇ ਕੀ ਤੋਹਫਾ ਬਠਿੰਡਾ ਵਾਸੀਆਂ ਨੂੰ ਮਿਲੂਗਾ?
ਆ ਭੁਪਿੰਦਰ ਜੀ, ਇਹ ਸਿਆਸਤ ਉੱਤੇ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਚੀਜ਼ ਦਾ ਜ਼ਿਕਰ, ਮੈਂ ਅੱਜ ਦੋ ਆਪਣੇ ਮਨ ਦੇ ਜਿਹੜੇ ਵਲਵਲੇ ਨੇ, ਵਿਚਾਰ ਨੇ, ਉਹ ਵੀ ਸਾਂਝੇ ਕਰਾਂਗਾ।
ਜੀ। ਹੂੰ ਜੀ ਜੀ ਜੀ
ਸਾਡੇ ਨਾ Punjab ਦੇ ਵਿੱਚ ਜਿਹੜੀ ਗੱਲਬਾਤ ਹੈ ਜਾਂ ਸਾਡਾ ਮੀਡੀਆ, ਚਾਹੇ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਤਾਂ ਮੈਂ ਜ਼ਿਆਦਾ ਨਹੀਂ ਕਹਾਂਗਾ, ਬਹੁਤ ਖਾਸ ਤੌਰ ਤੇ ਮੇਨ ਸਟ੍ਰੀਮ ਮੀਡੀਆ ਜਿਹੜਾ ਹੈਗਾ ਉਹ ਜ਼ਿਆਦਾ ਕਰਕੇ ਅਸੀਂ ਲੋਕ ਜਿਹੜੇ ਆ ਉਹ ਸਿਆਸਤ ਦੀਆਂ ਗੱਲਾਂ ਸੁਣਨ ਨੂੰ ਬੜੇ ਉਤਸ਼ਾਹਤ ਰਹਿੰਦੇ ਆ, ਮਤਲਬ ਬੜਾ ਸ਼ੌਂਕ ਰਹਿੰਦਾ ਵੀ ਅਸੀਂ ਸਿਆਸਤ ਨਾਲ ਸੰਬੰਧਿਤ ਗੱਲਾਂ ਬਾਤਾਂ ਕਰੀਏ, ਸਿਆਸਤ ਨਾਲ ਸੰਬੰਧਿਤ ਗੱਲਾਂ ਬਾਤਾਂ ਜਾਣੀਏ।
ਜੀ ਹੂੰ
ਤੇ ਜ਼ਿਆਦਾ ਕਰਕੇ ਜਿਹੜੇ ਮੀਡੀਆ ਦੇ ਜਿਹੜੇ ਅਦਾਰੇ ਨੇ ਉਹ ਵੀ ਸਿਆਸਤ ਦੇ ਉੱਤੇ ਹੀ ਬੜੀਆਂ ਖਬਰਾਂ ਛਾਪਦੇ ਨੇ, ਗੱਲਾਂ ਬਾਤਾਂ ਕਰਦੇ ਨੇ ਚੈਨਲ ਦੇ ਉੱਤੇ।
ਹੂੰ ਕਰਦੇ ਨੇ, ਜੀ।
ਤੇ ਜੇ ਆਪਾਂ ਗੱਲ ਕਰੀਏ ਜਿੱਦਾਂ ਯੂਪੀ ਬਿਹਾਰ ਦੇ ਵਿੱਚ ਮਾਹੌਲ ਸੀਗਾ ਹੈ ਉੱਥੇ ਸਿਆਸਤ ਦੇ ਉੱਤੇ, ਉਹੀ ਮਾਹੌਲ ਜਿਹੜਾ ਸਾਡੇ Punjab ਤੇ ਬਣਦਾ ਜਾ ਰਿਹਾ।
ਹੂੰ ਜੀ Punjab ਜੀ
ਸਾਡੇ ਪੰਜਾਬੀ ਭਰਾ ਜਿਹੜੇ ਨੇ ਉਹ ਸਿਆਸਤ ਦੇ ਉੱਤੇ ਗੱਲਾਂ ਬਾਤਾਂ ਸੁਣਨ ਨੂੰ ਬੜੇ ਉਤਾਵਲੇ ਰਹਿੰਦੇ ਨੇ ਵੀ ਸਿਆਸਤ ਦੇ ਉੱਤੇ ਨਵੀਂ ਨਵੀਂ ਗੱਲਬਾਤ ਹੁੰਦੀ ਰਹੇ।
ਉਤਾਵਲੇ ਰਹਿੰਦੇ ਨੇ ਜੀ,
ਤੁਸੀਂ ਡਿਵੈਲਪ ਨੇਸ਼ਨਸ 'ਚ ਦੇਖ ਲਓ ਕਿ ਉੱਥੇ ਸਿਆਸਤ ਦੀਆਂ ਬਹੁਤ ਘੱਟ ਗੱਲਾਂ ਬਾਤਾਂ ਹੋਣਗੀਆਂ, ਉੱਥੇ ਡਿਵੈਲਪਮੈਂਟ ਦੀ ਗੱਲ ਹੋਊਗੀ, ਭਈ ਕਿਹੜੀ ਨਵੀਂ ਸਾਇੰਸ ਟੈਕਨੋਲੋਜੀ ਨੇ ਕਿੱਥੇ ਨਵੀਂ ਕੀ ਚੀਜ਼ ਲਿਆਂਦੀ ਹੈ ਜਾਂ ਕੀ ਤਰੱਕੀ ਹੋਣੀ ਹੈ ਜਾਂ ਕੀ ਚੀਜ਼ ਹੋਊਗੀ।
ਗੱਲਾਂ ਹੁੰਦੀਆਂ ਨੇ। ਹੂੰ ਹੂੰ ਹੂੰ
ਉਹ ਇਹੋ ਜਿਹੀਆਂ ਸਿਆਸਤ ਦੀਆਂ ਜਿਹੜੀਆਂ ਗੱਲਾਂ ਬਾਤਾਂ ਉੱਥੇ ਨਹੀਂ ਚੱਲਦੀਆਂ, ਉੱਥੇ ਡਿਵੈਲਪਮੈਂਟ ਦੀਆਂ ਗੱਲਾਂ ਚੱਲਦੀਆਂ ਨੇ।
ਨਹੀਂ ਜਾਣਾ। ਲੋਕ ਪੁੱਛਦੇ ਆ, ਸਵਾਲ ਪੁੱਛਦੇ ਆ, ਸਾਡੇ ਲਈ ਕੀ ਕਰਦੇ ਹੋ ਨਾ।
ਹਾਂ ਬਿਲਕੁਲ, ਉੱਥੇ ਜਾਗਰੂਕ ਨੇ ਲੋਕ। ਤੇ ਸਾਡੇ ਮੈਂ ਇੱਕ ਚੀਜ਼ ਦੇਖਿਆ, ਜਿਹੜੇ ਵੀ ਗਰੀਬ ਮੁਲਕ ਹੋਣਗੇ ਜਾਂ ਜਿੱਥੇ ਜ਼ਿਆਦਾ ਪੜ੍ਹਾਈ ਲਿਖਾਈ ਨਹੀਂ ਹੋਊਗੀ ਨਾ, ਤੇ ਉਹ ਉੱਥੇ ਸਿਆਸਤ ਨੂੰ ਬੜੀ ਅਹਿਮੀਅਤ ਦਿੱਤੀ ਜਾਊਗੀ।
ਜੀ ਜੀ ਜੀ
ਸਿਆਸਤ ਇੱਥੇ ਤੱਕ ਕਿ ਸਾਡੇ ਲੋਕ ਜਿਹੜੇ ਨੇ ਨਾ ਬਾਹਰਲੇ ਮੁਲਕਾਂ 'ਚ ਵੀ ਗਏ ਆ ਨਾ, ਉੱਥੋਂ ਦੀਆਂ ਸਿਆਸਤ ਬਾਰੇ ਕੁਝ ਪਤਾ ਨਹੀਂ ਹੋਊਗਾ, ਪਰ Punjab ਦੀ ਸਿਆਸਤ ਬਾਰੇ ਬਹੁਤ ਪਤਾ ਹੋਊਗਾ।
ਜੀ ਹੂੰ ਬਹੁਤ, ਹਾਂ
ਤੇ ਸਾਡੀ ਜਿਹੜੀ ਸਿਆਸਤ ਵੀ ਹੈਗੀ ਨਾ, ਤੁਸੀਂ ਦੇਖ ਲਓ ਕਿ ਜਿੰਨੇ ਵੀ ਸਾਡੇ ਸਿਆਸਤਦਾਨ ਵੱਡੇ ਵੱਡੇ ਹੈਗੇ ਨੇ, ਚਾਹੇ ਅਸੀਂ ਮੋਦੀ ਸਾਹਿਬ ਦੀ ਗੱਲ ਕਰ ਲਈਏ, ਬਾਦਲ ਪਰਿਵਾਰ ਦੀ ਗੱਲ ਕਰ ਲਈਏ, ਕੈਪਟਨ ਸਾਹਿਬ ਦੀ ਗੱਲ ਕਰ ਲਈਏ, ਸਿੱਧੂ ਸਾਹਿਬ ਦੀ ਗੱਲ ਕਰ ਲਈਏ, ਕੇਜਰੀਵਾਲ ਸਾਹਿਬ ਦੀ ਗੱਲ ਕਰ ਲਈਏ, ਜਾਂ ਸਾਡੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਹੋਰਾਂ ਦੀ ਗੱਲ ਕਰ ਲਈਏ, ਇੱਕਾ ਦੁੱਕਾ ਹੋਰ ਨਾਮ ਹੀ ਲੈ ਲਈਏ, ਤੇ ਸਾਰੇ ਜਿਹੜੇ ਆ ਇਹ ਸਾਰਾ ਦਿਨ ਹੀ ਨਾ ਮਤਲਬ ਖਬਰਾਂ ਜਿਹੜੀਆਂ ਇਹਨਾਂ ਦੇ ਆਲੇ ਦੁਆਲੇ ਘੁੰਮਦੀਆਂ ਰਹਿੰਦੀਆਂ ਨੇ।
ਜੀ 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 ਹੂੰ ਇਹਨਾਂ ਦੇ ਆਲੇ ਦੁਆਲੇ ਜੀ, ਗੱਲ ਤਾਂ ਸਹੀ
ਉਹ ਲੋਕਾਂ ਦੀ ਜਿਹੜੀ ਗੱਲਬਾਤ ਆ ਇਹਨਾਂ ਦੇ ਆਲੇ ਦੁਆਲੇ ਹੀ ਘੁੰਮਦੀ ਰਹਿੰਦੀ ਆ। ਸਾਡੇ ਦੇਸ਼ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਸਾਡਾ ਦੇਸ਼ ਤੇਰ੍ਹਵੇਂ ਨੰਬਰ ਤੇ ਹੈ, ਮਤਲਬ ਜਿੱਥੇ ਪਾਣੀ ਦੀ ਜਿਹੜੀ ਹੈ ਉਹ ਘਾਟ ਹੁੰਦੀ ਪਈ ਹੈ।
ਜੀ।
ਮਤਲਬ ਜਿੱਦਾਂ ਤੁਸੀਂ ਦੇਖ ਲਓ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਸਾਊਥ ਅਫਰੀਕਾ ਜਿਹੜਾ ਕੇਪ ਟਾਊਨ ਹੈ ਜ਼ੀਰੋ ਡੇ ਡਿਕਲੇਅਰ ਕੀਤਾ ਗਿਆ, ਤੇ ਸਾਡੇ ਦੇਸ਼ ਦੇ ਵਿੱਚ ਵੀ ਪਾਣੀ ਦੀ ਬੜੀ ਕਿੱਲਤ ਹੈ, ਬੜੀ ਘਾਟ ਹੈ।
ਜੀ ਹੂੰ
ਖਾਸ ਤੌਰ ਤੇ ਉੱਤਰੀ ਖਿੱਤੇ ਦੇ ਜਿਹੜੇ ਸੂਬੇ ਨੇ, ਸਾਡਾ Punjab ਹੈ, ਪਾਣੀ ਦੀ ਬੜੀ ਘਾਟ ਹੈ।
ਜੀ
ਪਰ ਸਾਡੀ ਜਿਹੜੀ ਗੱਲਬਾਤ ਹੈ ਇਹਨਾਂ ਅਹਿਮ ਮੁੱਦਿਆਂ ਬਾਰੇ ਹੁੰਦੀ ਨਹੀਂ ਹੈ।
ਮੁੱਦਿਆਂ ਤੇ ਹੁੰਦੇ ਨਹੀਂ
ਕ੍ਰਾਈਮ ਰੇਟ ਵੱਧ ਹੈ। ਹੁਣ ਪਿੱਛੇ ਜਿਹੇ ਇਹ ਗੱਲ ਕੀਤੀ ਸੀ ਵੀ ਜਿਹੜੀਆਂ ਔਰਤਾਂ ਦੇ ਨਾਲ ਵਾਇਲੈਂਸ ਹੁੰਦਾ ਹੈ ਉਹਦੇ ਵਿੱਚ ਨੱਬੇ ਫੀਸਦੀ ਜਿਹੜੇ ਆ ਉਹ ਪਰਿਵਾਰਕ ਮੈਂਬਰ ਜਾਂ ਜਾਣਕਾਰੀ ਹੁੰਦੇ ਨੇ।
ਜੀ।
ਸੋ ਇਹੋ ਜਿਹੀਆਂ ਸਮੱਸਿਆਵਾਂ ਮੁੱਖ ਸਮੱਸਿਆ ਨੇ, ਉਹਨਾਂ ਬਾਰੇ ਸਿਆਸੀ ਲੋਕਾਂ ਦਾ ਧਿਆਨ ਨਹੀਂ ਤੇ ਨਾ ਹੀ ਲੋਕਾਂ ਨੂੰ ਕੋਈ ਉਹ ਜ਼ਿਆਦਾ ਹੈਗੀ ਹੈ ਕਿ ਅਸੀਂ ਇਹਨਾਂ ਚੀਜ਼ਾਂ ਬਾਰੇ ਜਾਣੀਏ ਜਾਂ ਸਾਡੇ ਸਿਆਸਤਦਾਨ ਇਹੋ ਜਿਹੀਆਂ ਜਿਹੜੀਆਂ ਮੇਨ ਸਮੱਸਿਆ ਬਾਰੇ ਕੀ ਕਰਨਾ ਚਾਹੁੰਦੇ ਨੇ ਜਾਂ ਕੀ ਇਹਨਾਂ ਨੇ ਕਿ ਜ਼ਿਆਦਾ ਕਰਕੇ ਮੈਂ ਦੇਖੋ ਹਰ ਚੰਗੇ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ, ਚੰਗੇ ਮਾੜੇ ਹਰ ਤਰ੍ਹਾਂ ਦੇ ਹੁੰਦੇ, ਪਰ ਜ਼ਿਆਦਾਤਰ ਲੋਕਾਂ ਦਾ ਜਿਹੜਾ ਰੁਝਾਨ ਹੈ ਨਾ ਉਹ ਸਿਆਸਤ ਦੇ ਆਲੇ ਦੁਆਲੇ ਹੀ ਖੁਸ਼ ਰਹਿੰਦੇ ਨੇ ਗੱਲਾਂ ਜਾਣ ਕੇ।
ਹੂੰ ਜੀ ਉਲਝਾ ਕੇ ਜੀ ਹੂੰ ਜੀ ਜੀ
ਸੋ ਹੁਣ ਆਉਂਦੇ ਹਾਂ ਤੁਹਾਡੇ ਸਵਾਲ ਵੱਲ, ਕਿਉਂਕਿ ਲੋਕ ਜਾਣਨਾ ਚਾਹੁੰਦੇ ਤੇ ਅਸੀਂ ਦੱਸਣਾ ਚਾਹੁੰਦੇ ਹਾਂ।
ਜੀ ਚਾਹੁੰਦੇ ਨੇ ਕੀ ਮਿਲਣਾ ਆ ਜੀ, ਜਨਾਣਾ ਚਾਹੁੰਦੇ ਹੂੰ
ਸਿਆਸਤ ਬਾਰੇ ਲੋਕ ਜਾਣਨਾ ਚਾਹੁੰਦੇ ਤੇ ਅਸੀਂ ਦੱਸਣਾ, ਅਸੀਂ ਉਹ ਤਾਂ ਦੱਸਣਾ ਜੇ ਲੋਕ ਜਾਣਨਾ ਚਾਹੁੰਦੇ ਨੇ।
ਜੀ
ਹੁਣ ਗੱਲ ਇਹ ਹੈ ਕਿ ਕੱਲ ਵੀ ਜਿਹੜੀ ਹੈ ਉਹ ਇੱਕ ਵਿਕਾਸ ਰੈਲੀ ਜਿਹੜੀ ਹੈ ਬਠਿੰਡੇ ਦੇ ਵਿੱਚ ਕੀਤੀ ਗਈ ਹੈ Aam Aadmi Party ਵੱਲੋਂ।
ਜੀ ਕੀਤੀ ਗਈ ਹੂੰ ਜੀ
ਸ਼੍ਰੀਮਾਨ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਹੋਰੀ ਉੱਥੇ ਪਹੁੰਚੇ, ਉੱਥੇ ਰੈਲੀ ਕੀਤੀ ਤੇ ਗਿਆਰਾਂ ਸੌ ਪੱਚੀ ਕਰੋੜ ਦੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਦਾ ਐਲਾਨ ਕੀਤਾ ਕਿ ਬਠਿੰਡੇ ਹਲਕੇ ਦੇ ਵਿੱਚ ਇੰਨੇ ਕਰੋੜ ਰੁਪਏ ਦੇ ਜਿਹੜੇ ਹੈਗੇ ਆ ਪ੍ਰੋਜੈਕਟ ਲਿਆਂਦੇ ਜਾਣਗੇ।
ਜੀ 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 ਜੀ
ਉਹਦੇ ਵਿੱਚ ਸੜਕਾਂ ਹੋ ਗਈਆਂ, ਸਕੂਲ ਹੋ ਗਏ ਸਰਕਾਰੀ, ਹੋਰ ਪੁਲ ਬਣਾਏ ਜਾਣਗੇ, ਹੋਰ ਵੀ ਵਾਹਵਾ ਕੰਮ ਉਹਨਾਂ ਨੇ ਕਿਹਾ ਵੀ ਇਹਨਾਂ ਪ੍ਰੋਜੈਕਟਾਂ ਦੇ ਤਹਿਤ ਕੀਤੇ ਜਾਣਗੇ।
ਜੀ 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 ਠੀਕ ਹੈ
ਸੋ ਹੋਰ ਵੀ ਤੁਸੀਂ ਦੇਖ ਲਓ ਕਿ ਉੱਥੇ ਜੋ ਗੱਲਬਾਤ ਹੋਈ ਹੈ।
ਜੀ।
ਹੁਣ ਗੱਲ ਇਹ ਹੈ ਵੀ ਐਡੇ ਵੱਡੇ ਜਿਹੜੇ ਪ੍ਰੋਜੈਕਟ ਹੈ ਇੱਥੇ ਕਿਉਂ ਮਤਲਬ ਕਿ ਇਸੇ ਜ਼ਿਲ੍ਹੇ ਨੂੰ, ਦੇਖੋ ਗੱਲ ਪਤਾ ਕੀ ਹੈ ਜੀ, ਇਹ ਜਿਹੜਾ ਬਠਿੰਡਾ ਹਲਕਾ ਹੈ ਇਹ ਸਭ ਨੂੰ ਪਤਾ ਹੈ ਕਿ ਬੀਬੀ ਹਰਸਿਮਰਤ ਕੌਰ ਮਾਨ ਜਿਹੜੇ ਬੀਬੀ ਹਰਸਿਮਰਤ ਕੌਰ ਬਾਦਲ ਉਹ ਇੱਥੋਂ ਐਮਪੀ ਨੇ।
ਜੀ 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 ਬਾਦਲ ਬਾਦਲ ਹਾਂਜੀ ਜੀ
ਬੜਾ ਅਹਿਮ ਜਿਹੜਾ ਹੈਗਾ ਇਹ ਲੋਕ ਸਭਾ ਦਾ ਹਲਕਾ ਹੈ।
ਹਲਕਾ ਜੀ।
ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਉੱਥੇ ਤੁਸੀਂ ਦੇਖ ਲਓ ਕਿ ਆ ਪਿਛਲੇ
ਜੀ ਮਤਲਬ ਕਿਤੇ ਨਾ ਕਿਤੇ ਇਹ ਵੀ ਜਿਹੜਾ ਆਪ ਸਰਕਾਰ ਦੇ ਵੱਲੋਂ ਪ੍ਰੋਜੈਕਟ ਲਿਆਂਦਾ ਜਾ ਰਿਹਾ ਵੀ ਕਿਤੇ ਨਾ ਕਿਤੇ ਸਿਆਸੀ ਪੱਤਾ ਹੈ।
ਸਿਆਸੀ ਪੱਤਾ ਹੀ ਹੈ ਜੀ, ਗੱਲ ਇਹ ਹੈ
ਜੀ, ਮਤਲਬ ਲੋਕਾਂ ਦੇ ਮਤਲਬ ਲੋਕਾਂ ਦੇ ਪੱਖ ਦੀ ਗੱਲ ਨਹੀਂ ਹੈ, ਪਰ ਸਿਆਸੀ ਪੱਤਾ ਪਹਿਲਾਂ ਹੈ।
ਸਿਆਸੀ। ਦੇਖੋ ਗੱਲ ਇਹ ਹੈ ਕਿ ਲੋਕਾਂ ਦੇ ਫਾਇਦੇ ਦੀ ਗੱਲ ਹੈ ਹੀ ਹੈ, ਪ੍ਰੋਜੈਕਟ ਲਿਆਣਗੇ ਲੋਕਾਂ ਨੂੰ ਤਾਂ ਉਸ ਚੀਜ਼ ਦਾ ਫਾਇਦਾ ਮਿਲਣਾ ਹੀ ਮਿਲਣਾ, ਪਰ ਕਿਤੇ ਨਾ ਕਿਤੇ ਸਿਆਸੀ ਲੋਕ ਇਹ ਦੇਖਦੇ ਨੇ ਕਿ ਅਸੀਂ ਇਸ ਖਾਸ ਖਿੱਤੇ ਦੇ ਉੱਤੇ ਕੀ ਡਿਵੈਲਪਮੈਂਟ ਕਰਨੀ ਹੈ ਜਿਹਦਾ ਸਾਨੂੰ ਲਾਹਾ ਮਿਲੇ, ਰੀਜ਼ਨ ਪਿੱਛੇ ਕੀ ਹੈ, ਕਾਰਨ ਪਿੱਛੇ ਕੀ ਹੈ।
ਜੀ। ਫਾਇਦਾ ਮਿਲ ਮਿਲਣਾ ਹੀ ਮਿਲਣਾ। ਜੀ ਜੀ।
ਆ ਤੁਸੀਂ ਦੇਖ ਲਓ ਕਿ ਆ ਦੋ ਹਜ਼ਾਰ ਆਪਾਂ ਗੱਲ ਕਰ ਲਈਏ ਨੌ 'ਚ ਵੀ, ਠੀਕ ਹੈ ਜੀ, ਚੌਦਾਂ 'ਚ ਵੀ ਤੇ ਉੱਨੀ 'ਚ ਵੀ ਬੀਬੀ ਹਰਸਿਮਰਤ ਕੌਰ ਬਾਦਲ, ਤੇ ਉਸ ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਪਰਮਜੀਤ ਕੌਰ ਗੁਲਸ਼ਨ ਰਹੇ ਨੇ ਉੱਥੋਂ ਅਕਾਲੀ ਦਲ ਦੇ, ਤੇ ਅਕਾਲੀ ਦਲ ਦੀ ਇਸ ਖੇਤਰ 'ਚ ਚੰਗੀ ਪੈਠ, ਚੰਗੀ ਜਿਹੜੀ ਹੈ ਉਹ ਪਕੜ ਮਜ਼ਬੂਤ ਹੈ।
ਜੀ ਜੀ ਜੀ। ਬਾਦਲ ਉਥੋਂ ਦੋ ਹਜ਼ਾਰ ਚਾਰ ਜੀ, ਉਹ ਵੀ ਅਕਾਲੀ ਦਲ ਦੇ। ਪਕੜ ਹੈ ਜੀ।
ਤੇ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ
ਜੀ।
ਕੇਜਰੀਵਾਲ ਹੋਣਾ ਨੇ ਇਹ ਮਤਲਬ ਕਿ ਚੀਜ਼ ਦੇਖੀ ਵੀ ਇਹ ਤੇ ਜਿਹੜੀ ਇੱਥੇ ਦੀ ਸੀਟ ਹੈ ਬੜੀ ਅਹਿਮ ਹੈ, ਮੰਨੀ ਜਾਂਦੀ ਹੈ।
ਹੂੰ ਅਹਿਮ ਹੈ, ਕੱਢਣੀ ਹੂੰ
ਦੂਜੇ ਪਾਸੇ ਆ ਗੱਲਾਂ ਚੱਲੀਆਂ ਸੀਗੀਆਂ ਕਿ ਆ ਮੂਸੇ ਵਾਲਾ ਗਾਇਕਾਰ ਜਿਹੜਾ ਸੀਗਾ ਉਹਦੇ ਫਾਦਰ ਸਾਹਿਬ ਨੂੰ ਵੀ ਉੱਥੋਂ ਟਿਕਟ Congress ਵੱਲੋਂ ਦੇਣ ਦੀ ਗੱਲਬਾਤ ਚੱਲ ਰਹੀ ਸੀ।
ਜੀ ਹੂੰ ਫਾਦਰ ਸਾਹਿਬ ਚੱਲ ਰਹੀ ਸੀ ਜੀ।
ਦੂਜੇ ਲੱਖਾ ਸਿਧਾਨਾ ਵੀ ਉਸ, ਕਿਉਂਕਿ ਇਹਨਾਂ ਮਕਬੂਲੀਅਤ ਕਾਫੀ ਹੈ ਇਹਨਾਂ ਦੋਨਾਂ ਦੀ ਨਾ ਨਾਮਾਂ ਦੀ, ਤੇ ਕਿਤੇ ਨਾ ਕਿਤੇ Aam Aadmi Party ਵੀ ਇਹ ਸਭ ਚੀਜ਼ਾਂ ਦਾ ਲਾਹਾ ਲੈਣ ਵਾਸਤੇ ਇਹ ਸਭ ਚੀਜ਼ਾਂ ਕਰ ਰਹੀ ਹੈ।
ਜੀ ਜੀ। ਹਾਂ, ਇਹਨਾਂ ਨਾਮਾਂ ਦੀ। ਜੀ ਜੀ ਜੀ
ਹੁਣ ਦੂਜੇ ਪਾਸੇ ਦੇਖੀਏ ਤੇ ਇਹਨਾਂ ਨੇ ਇਹ ਵੀ ਕਿਹਾ ਕੇਜਰੀਵਾਲ ਹੋਣਾ ਨੇ ਜਿਹੜਾ ਇੰਡੀਆ ਗੱਠਜੋੜ ਹੈ, ਤੇ ਪਹਿਲਾਂ ਇਹ ਸੀਗਾ ਕਿ ਇੰਡੀਆ ਗੱਠਜੋੜ ਇਕੱਠੇ ਹੋ ਕੇ ਚੋਣ ਲੜੇਗਾ, ਪਰ ਹੁਣ ਜਦੋਂ ਕਿਤੇ ਨਾ ਕਿਤੇ ਐਵੇਂ ਲਿਖਿਆ ਕਿ ਹਰ ਪਾਰਟੀ ਦੇ ਜਿਹੜਾ ਕਿ ਇੰਡੀਆ ਗੱਠਜੋੜ ਦਾ ਹਿੱਸਾ ਹੈ ਉਹਦੇ ਆਪਣੇ ਆਪਣੇ ਰਾਗ, ਆਪਣੇ ਆਪਣੇ ਸੁਰ ਨਿਕਲਣੇ ਸ਼ੁਰੂ ਹੋ ਗਏ ਨੇ।
ਜੀ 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 ਜੀ।
ਤੇ ਉਹ ਕੇਜਰੀਵਾਲ ਹੁਣੇ ਵੀ ਇਹ ਕਹਿੰਦੇ ਨੇ ਕਿ ਨਹੀਂ ਭਾਈ ਅਸੀਂ, ਉਹਨਾਂ ਨੇ ਪਹਿਲਾਂ ਸੋਚਿਆ ਸੀ ਜਿੱਦਾਂ ਹੁਣ ਗੱਲਾਂ ਬਾਤਾਂ ਚੱਲਦੀਆਂ Congress ਨਾਲ ਗੱਠਜੋੜ ਦੀਆਂ, ਉਹਨਾਂ ਨੇ ਸਾਫ਼ ਕਹਿ ਦਿੱਤਾ ਭਾਈ ਨਹੀਂ, ਅਸੀਂ ਕਿਸੇ ਨਾਲ ਗੱਠਜੋੜ ਨਹੀਂ ਕਰਨਾ, ਅਸੀਂ ਤੇ ਤੇਰਾਂ ਤੋਂ ਤੇਰਾਂ ਸੀਟਾਂ ਤੋਂ ਹੀ ਆਪਣੇ ਕੈਂਡੀਡੇਟ ਖੜੇ ਕਰਨੇ ਨੇ।
ਹੂੰ ਜੀ। ਹੂੰ ਆਪਣੇ ਖੜ੍ਹੇ ਕਰਨੇ ਜੀ।
ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਤੇ ਲੋਕ ਸਭਾ ਦੇ ਵਿੱਚ ਜੋ ਜਿਸ ਢੰਗ ਨਾਲ ਸ਼ੁਰੂ ਕਰਤਾ ਪ੍ਰਚਾਰ, ਤਾਂ ਸਾਡੇ ਸਿਆਸੀ ਲੋਕਾਂ ਦਾ ਪਤਾ ਹੀ ਹੈ ਨਾ, ਅਗਲੀ ਜਿਹੜੀ ਮਰਜ਼ੀ ਪਾਰਟੀ ਹੋਵੇ ਸਾਹਮਣੇ, ਉਹਨੇ ਜਿੰਨੇ ਮਰਜ਼ੀ ਚੰਗੇ ਕੰਮ ਕੀਤੇ ਹੋਣ, ਸਾਡੇ ਸਿਆਸਤਦਾਨਾਂ ਦਾ ਇਹੀ ਕੰਮ ਹੈ ਕਿ ਅਸੀਂ ਤੇ ਉਹਨਾਂ ਦੇ ਕੀਤੇ ਕੰਮਾਂ ਤੇ ਮਿੱਟੀ ਵੀ ਕੂੜਾ ਹੀ ਸੁੱਟਣਾ, ਉਹਨਾਂ ਨੇ ਕੋਈ ਮਾੜੇ ਚੰਗੇ ਕੰਮ ਨਹੀਂ ਕੀਤੇ, ਉਹਨਾਂ ਦੀ ਨਿਖੇਧੀ ਕਰਨ ਕਰਨੀ ਹੈ, ਲੋਕਾਂ ਦੇ ਸਾਹਮਣੇ ਉਹਨਾਂ ਨੂੰ ਵਿਲਨ ਬਣਾ ਕੇ ਦੱਸਣਾ, ਤੇ ਆਪ ਜਿੰਨੇ ਮਰਜ਼ੀ ਮਾੜੇ ਹੋਈਏ ਤੇ ਅਸੀਂ ਆਪਣੇ ਆਪ ਨੂੰ ਹੀਰੋ ਬਣਾ ਕੇ ਦੱਸਣਾ, ਸਾਡੇ ਸਿਆਸੀ ਲੋਕਾਂ ਦਾ ਇਹ।
ਜੀ। ਜੀ ਜੀ। ਹੂੰ ਹੂੰ ਮਿੱਟੀ ਪਾ ਦੇਣੀ। ਜੀ ਜੀ ਬਿਲਕੁਲ। ਹੂੰ ਜੀ ਜੀ
ਠੀਕ ਹੈ ਜੀ। ਹੁਣ ਇਸੇ ਤਰੀਕੇ ਨਾਲ ਹੁਣ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਮੋਦੀ ਸਾਹਿਬ ਵੀ ਤਿਆਰੀ 'ਚ ਲੱਗੇ ਹੋਏ ਨੇ।
ਜੀ। ਹੂੰ
ਹੁਣ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਤਰ੍ਹਾਂ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇ, ਕੋਈ ਈਵੀਐਮ ਮਸ਼ੀਨ ਦੇ ਉੱਤੇ ਉਂਗਲੀ ਕਰ ਰਿਹਾ ਤੇ ਕੋਈ ਕਹਿ ਰਿਹਾ ਕਿ ਨਹੀਂ ਭਾਈ ਇਸ ਢੰਗ ਨਾਲ।
ਜੀ
ਹੁਣ ਦੂਜੇ ਪਾਸੇ ਜੋ ਸੁਣਨ 'ਚ ਆਇਆ ਕਿ ਬਹੁਤ ਸਾਰੇ ਲੋਕ ਟੁੱਟ ਕੇ ਬੀਜੇਪੀ ਨਾਲ ਜੁੜੇ ਨੇ।
ਜੀ।
ਹੁਣ ਕਈ ਲੋਕਾਂ ਦਾ ਇਹ ਕਹਿਣਾ ਹੈ ਕਿ ਇਸ ਕਰਕੇ ਜੁੜ ਰਹੇ ਨੇ ਸਿਆਸੀ ਲੋਕ ਕਿ ਇਹਨਾਂ ਨੂੰ ਪਤਾ ਹੈ ਕਿ ਇਸ ਵਾਰੀ ਬੀਜੇਪੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਉਹਦੀ ਗੁਪਸ਼ੁਪ ਤਰੀਕੇ ਨਾਲ ਇੱਕ ਬੜੀ ਸਟਰੋਂਗ ਪਲਾਨਿੰਗ ਹੈ।
ਜੀ।
ਹੁਣ ਸਟਰੋਂਗ ਪਲਾਨਿੰਗ ਕੀ ਹੈ, ਇਹ ਅੰਦਰ ਖਾਤੇ ਤੇ ਸਭ ਨੂੰ ਹੀ ਪਤਾ ਹੈ ਕਿ ਕਿਸ ਢੰਗ ਨਾਲ ਉਹ ਚੀਜ਼ਾਂ ਚੱਲ ਰਹੀਆਂ।
ਜੀ।
ਤੇ ਕਈਆਂ ਦਾ ਕਹਿਣਾ ਕਿ ਲਓ ਜੀ, ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਆਈ ਲੋ ਤਾਂ ਆਈ ਲੋ।
ਜੀ। ਜੀ।
ਤੇ ਫਿਰ ਉਹ ਜਿੰਨੇ ਵੀ ਸਿਆਸੀ ਲੋਕ ਨੇ, ਉਹ ਪਾਰਟੀ ਦੇ ਏਜੰਡੇ ਕੀ ਨੇ ਜਾਂ ਪਾਰਟੀ ਦੀ ਵਿਚਾਰਧਾਰਾ ਕੀ ਹੈ, ਉਹ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਹੂੰ ਜੀ ਕੋਈ ਲੈਣਾ
ਉਹਨਾਂ ਨੂੰ ਹਰ ਬੰਦੇ ਨੂੰ ਹੁੰਦਾ, ਹਰ ਸਿਆਸਤਦਾਨ ਨੂੰ ਹੁੰਦਾ ਕਿ ਸਾਨੂੰ ਸੀਟ ਮਿਲ ਜੇ, ਸਾਡੀ ਜਿਹੜੀ ਅਸੀਂ ਉਹ ਤਾਕਤ ਹੈ ਉਹ ਤਾਕਤ ਸਾਡੇ ਕੋਲ ਆ ਜੇ, ਮੰਤਰੀ ਦੇ ਤੌਰ ਤੇ, ਐਮ ਐਲ ਏ ਦੇ ਤੌਰ ਤੇ, ਐਮ ਪੀ ਦੇ ਤੌਰ ਤੇ।
ਜੀ। ਜੀ। ਹੂੰ
ਸੋ ਸਿਆਸਤਦਾਨ ਜਿਹੜੇ ਹੈਗੇ ਨੇ ਸਾਡੇ, ਉਹ ਲੋਕਾਂ ਵੱਲ ਘੱਟ ਤੇ ਆਪਣੇ ਵੱਲ ਜ਼ਿਆਦਾ ਦੇਖਦੇ ਨੇ। ਇਹ ਸਾਡੀ ਬੜੀ ਦੇਸ਼ ਦੀ ਬਦਕਿਸਮਤੀ ਹੈ ਕਿ ਚੰਗੇ ਜਿਹੜੇ ਸਿਆਸਤਦਾਨ ਜਿਹੜੇ ਨੇ ਉਹਨਾਂ ਦੀ ਬੜੀ ਘਾਟ ਹੈ।
ਜੀ।
ਸਿਆਸਤਦਾਨ ਹੁੰਦੇ ਸੀ, ਦੇਖੋ ਲਾਲ ਬਹਾਦਰ ਸ਼ਾਸਤਰੀ ਵਰਗੇ ਸਿਆਸਤਦਾਨ ਸੀਗੇ, ਔਰ ਆ ਤੁਸੀਂ ਦੇਖ ਲਓ ਕਿ ਆਪਣੇ ਸਰਦਾਰ ਮਨਮੋਹਨ ਸਿੰਘ ਹੋਰੀ ਸੀਗੇ, ਬੜੇ ਇੰਟੈਲੀਜੈਂਟ ਸਿਆਸਤਦਾਨ ਸੀਗੇ।
ਜੀ। ਜੀ।
ਹੋਰ ਵੀ ਇੱਕਾ ਦੁੱਕਾ ਨਾਂ ਹੈਗੇ ਨੇ, ਪਰ ਬਹੁਤ ਘਾਟ ਰਹੀ ਹੈ ਚੰਗੇ ਸਿਆਸਤਦਾਨਾਂ ਦੀ ਸਾਡੇ ਦੇਸ਼ ਦੇ ਵਿੱਚ।
ਜੀ।
ਲੀਡਰਸ਼ਿਪ ਜਿਹੜੇ ਕਿ ਇਮਾਨਦਾਰੀ ਦੇ ਨਾਲ ਦੇਸ਼ ਨੂੰ, ਦੇਖੋ ਪੈਸਾ ਤੇ ਸਰਕਾਰ ਦਾ ਨਹੀਂ ਹੈਗਾ ਨਾ, ਪੈਸਾ ਤੇ ਤੁਹਾਡਾ ਮੇਰਾ ਹੀ ਹੈ।
ਜੀ। ਜੀ। ਜੀ ਬਿਲਕੁਲ।
ਅੱਜ ਇਲੈਕਸ਼ਨ ਜਿਹੜੇ ਹੁੰਦੇ ਨੇ, ਹੁਣ ਵਨ ਇਲੈਕਸ਼ਨ ਵਨ ਨੇਸ਼ਨ ਦੀ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਚੱਲ ਰਹੀ ਹੈ, ਠੀਕ ਹੈ, ਕਿਉਂਕਿ ਕਾਰਨ ਇਹ ਹੈ ਕਿ ਕਿਤੇ ਨਾ ਕਿਤੇ ਦੇਖ ਲਓ ਕਿ ਪਿੱਛੇ ਜਿਹੜੇ ਦੋ ਹਜ਼ਾਰ ਉੱਨੀ ਚ ਵੀ ਇਲੈਕਸ਼ਨ ਜਿਹੜੇ ਹੋਏ ਨੇ, ਉਹ ਦੱਸਿਆ ਜਾ ਰਿਹਾ ਸੀਗਾ ਕਿ ਦੁਨੀਆ ਦੇ ਸਭ ਤੋਂ ਮਹਿੰਗੇ ਇਲੈਕਸ਼ਨ ਸਾਡੇ ਦੇਸ਼ 'ਚ ਹੁੰਦੇ ਨੇ।
ਹੂੰ ਹੂੰ ਜੀ। ਜੀ। ਜੀ।
ਪੈਸਾ ਕਿਹਨਾਂ ਦਾ? ਪੈਸਾ ਸਾਡੇ ਦਾ, ਸਾਡਾ ਹੀ ਹੈ ਨਾ ਪੈਸਾ।
ਲੋਕਾਂ ਦਾ ਜੀ। ਜੀ।
ਅੱਜ ਜੇ ਕੋਈ ਮੰਤਰੀ ਸੰਤਰੀ ਜਹਾਜ਼ 'ਚ ਜਾਂਦਾ, ਤੇਲ ਪਵਾਉਂਦਾ, ਤੇ ਪੈਸਾ ਤੇ ਸਾਡਾ ਹੀ।
ਸਾਡਾ ਹੀ ਹੈ।
ਅੱਜ ਵਿਕਾਸ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ ਵੀ ਇਹ ਦੇਖੋ ਵਿਕਾਸ ਪ੍ਰੋਜੈਕਟ ਆ ਗਏ ਨੇ, ਦੇਖੋ ਇਹ ਇਹਨਾਂ ਨੇ ਇਸ ਤਬਕੇ ਨੂੰ ਇੰਨਾ ਪੈਸਾ ਮਿਲੂਗਾ, ਦੇਖੋ ਅਸੀਂ ਇਹ ਕਰਤਾ, ਅਸੀਂ ਇਹ ਕਰਤਾ।
ਜੀ। ਹੂੰ ਹੂੰ ਸਾਡਾ ਜੀ।
ਪੈਸਾ ਕਿਹਨਾਂ ਦਾ? ਸਾਡਾ ਹੀ ਹੈ। ਇਹ ਪੈਸਾ ਸਾਡਾ ਹੀ ਉਹ ਯੂਟਿਲਾਈਜ਼ ਕਰਦੇ ਆ, ਵਿੱਚੋਂ ਕੁੰਡੀ ਲੱਗ ਜਾਂਦੀ ਹੈ, ਵਿੱਚੋਂ ਵਿਕਾਸ ਪ੍ਰੋਜੈਕਟ ਆ ਜਾਂਦੇ ਨੇ, ਵਿੱਚੋਂ ਸਭ ਕੁਝ ਹੋ ਜਾਂਦਾ।
ਜੀ।
ਸਭ ਚੀਜ਼ਾਂ ਜਿਹੜੀਆਂ ਨੇ ਲੋਕਾਂ, ਭੁਪਿੰਦਰ ਜੀ, ਜਿਹੜੇ ਮੁਲਕ ਦੇ ਵਿੱਚ ਲੋਕ ਜਾਗਰੂਕ ਹੁੰਦੇ ਨੇ, ਪੜ੍ਹੇ ਲਿਖੇ ਹੁੰਦੇ ਨੇ ਨਾ, ਉਹ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਇਹ ਸਭ ਚੀਜ਼ਾਂ ਕਿਸ ਢੰਗ ਨਾਲ ਚੱਲ ਰਹੀਆਂ ਜਾਂ ਇਹਨਾਂ ਦੇ ਪਿੱਛੇ ਕੀ ਹੈ।
ਜੀ। ਜੀ।
ਤੇ ਉਸ ਢੰਗ ਨਾਲ ਜਿਹੜੀਆਂ ਚੀਜ਼ਾਂ ਨੇ ਨਾ, ਮਤਲਬ ਕਿ ਇਕੱਲੇ ਸਿਆਸਤਦਾਨ ਨਹੀਂ ਜ਼ਿੰਮੇਵਾਰ ਨਹੀਂ ਹੈਗੇ, ਲੋਕ ਵੀ ਉਨੇ ਰਿਸਪੌਂਸਿਬਲ ਹੁੰਦੇ ਨੇ।
ਜੀ। ਸੋ ਇਹ ਸੀ ਆਪਣੇ Punjab ਨੂੰ ਲੈ ਕੇ ਜਿਹੜੀ ਵਿਕਾਸ ਕਾਰਜਾਂ ਨੂੰ ਲੈ ਕੇ ਸੀ, ਪ੍ਰੋਜੈਕਟ ਨੂੰ ਲੈ ਕੇ ਜਿਹੜਾ ਤੁਸੀਂ ਦੱਸਿਆ ਵੀ ਲੋਕਾਂ ਦਾ ਕੰਮ ਵੀ ਤਾਂ ਹੈਗਾ ਆ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਸਿਆਸੀ ਪੱਤਾ ਵੀ ਹੈਗਾ ਆ। ਅਤੇ ਹੁਣ ਇੱਕ ਹੋਰ ਗੱਲ ਆ ਜਿਹੜੀ ਕਿ ਭਾਰਤ ਦੇਸ਼ ਦੇ ਲਈ ਅੱਜ ਮਤਲਬ ਲੱਗਦਾ ਹੈ ਕਿ ਕਾਫੀ ਸਮੇਂ ਤੋਂ ਗਲੇ ਦੀ ਹੱਡੀ ਬਣਿਆ ਹੋਇਆ ਸੀ ਦਾਊਦ ਇਬਰਾਹਿਮ, ਉਹਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਕਰਾਚੀ ਦੇ ਵਿੱਚ ਉਹਨੂੰ ਜ਼ਹਿਰ ਦਿੱਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ। ਉਹ ਕੀ ਮਾਮਲਾ ਹੈ ਤੇ ਕਿਸ ਤਰ੍ਹਾਂ ਉਹਨੂੰ ਤੁਸੀਂ ਦੇਖਦੇ ਹੋ ਵਰਿੰਦਰ ਜੀ?
ਬੜੀ ਵਧੀਆ ਗੱਲ ਕਹੀ ਹੈ ਜੀ, ਸੰਘ ਦੀ ਹੱਡੀ ਬਣਿਆ ਸੀ ਦਾਊਦ ਇਬਰਾਹਿਮ।
ਜੀ,
ਦੇਖੋ ਜੀ, ਸੰਘ ਦੀ ਹੱਡੀ ਤੇ ਜਿਹੜਾ ਮੈਂ ਸਮਝਦਾ ਸਾਡੇ ਇਸ ਵੇਲੇ ਭ੍ਰਿਸ਼ਟਾਚਾਰ ਬਣਿਆ ਹੋਇਆ, ਸੰਘ ਦੀ ਹੱਡੀ ਬੇਰੁਜ਼ਗਾਰੀ ਬਣਿਆ ਦੇਸ਼ ਦੀ।
ਇਹ ਵੀ ਸਹੀ ਗੱਲ ਹੈ ਜੀ।
ਸੋ ਇਹੋ ਜਿਹੇ ਮੁੱਦੇ ਜਿਹੜੇ ਆ ਨਾ, ਇਹ ਚੁੱਕਣੇ ਬੇਹੱਦ ਲਾਜ਼ਮੀ ਨੇ। ਦੇਸ਼ ਦੇ ਵਿੱਚ ਬੇਰੁਜ਼ਗਾਰੀ ਕਿਵੇਂ ਖਤਮ ਕੀਤੀ ਜਾਵੇ, ਦੇਸ਼ ਦੇ ਵਿੱਚੋਂ ਗਰੀਬੀ ਗੁਰਬਤ ਕਿਵੇਂ ਖਤਮ ਕੀਤੀ ਜਾਵੇ, ਤੇ ਵੱਡੀ ਗੱਲ ਇਹ ਹੈ ਕਿ ਲੋਕਾਂ ਨੂੰ ਕਿੱਦਾਂ ਸਿੱਖਿਆ ਦਿੱਤੀ ਜਾਵੇ, ਲੋਕਾਂ ਨੂੰ ਕਿੱਦਾਂ ਮੁਫਤ ਦੀ ਸਿਹਤ ਸਹੂਲਤ ਦਿੱਤੀ ਜਾਵੇ।
ਜੀ ਜੀ
ਮੇਨ ਪ੍ਰਾਇਮਰੀ ਚੀਜ਼ਾਂ ਹੈਗੀਆਂ ਨੇ ਮੁਫਤ ਸਿੱਖਿਆ ਤੇ ਸਿਹਤ ਸਹੂਲਤਾਂ, ਉਹ ਵੀ ਕੁਆਲਿਟੀ ਦੀਆਂ।
ਜੀ ਜੀ ਜੀ
ਜਦੋਂ ਸਾਡੇ ਸਿਆਸਤਦਾਨ ਕਹਿੰਦੇ ਨੇ ਨਾ, ਜੇ ਰੌਲਾ ਪਾਉਂਦੇ ਨੇ, ਆਹ ਦੇਖੋ ਜੀ ਅਸੀਂ ਸਿਹਤ ਲਈ ਇਹ ਕੁਝ ਕਰਤਾ, ਅਸੀਂ ਇਹ ਕੁਝ ਕਰਤਾ, ਉੱਥੇ ਇਲਾਜ ਕਰਾਉਣ ਕੌਣ ਜਾਂਦਾ?
ਜੀ
ਮਾਤੜ ਬੰਦਾ।
ਜੀ।
ਜਦੋਂ ਲੀਡਰਾਂ ਦੇ ਕਿਤੇ ਗੋਡੇ 'ਚ ਸਮੱਸਿਆ ਆ ਜਾਂਦੀ ਹੈ ਨਾ, ਜਾਂ ਕੋਈ ਵੀ ਦਿੱਕਤ ਆ ਜਾਂਦੀ ਹੈ, ਫਿਰ ਇਹ ਇੱਥੇ ਨਹੀਂ ਖਲੋਂਦੇ, ਫਿਰ ਉਹ ਜਾਂ ਤੇ ਫਿਰ ਤੁਸੀਂ ਦੇਖ ਲਓ ਦਿੱਲੀ ਦੇ ਵਿੱਚ ਫੋਰਟੀਸ ਦੇ ਵਿੱਚ ਜਾਂ ਵੱਡੇ ਵੱਡੇ ਹਸਪਤਾਲ ਜਿਹੇ ਹੁੰਦੇ ਨੇ, ਮੇਦਾਂਤਾ ਜਿਹੇ ਹੁੰਦੇ ਨੇ, ਜਾਂ ਫਿਰ ਯੂ ਐਸ ਏ ਜਾ ਕੇ ਇਲਾਜ ਕਰਾਉਂਦੇ ਨੇ।
ਹੂੰ ਵਿਦੇਸ਼ ਭੇਜਦੇ ਜੀ ਜੀ
ਭਾਈ ਜਿੱਥੇ ਗਰੀਬ ਬੰਦਾ ਇਲਾਜ ਕਰਾਉਂਦਾ, ਤੁਹਾਨੂੰ ਉਹਨਾਂ ਡਾਕਟਰਾਂ ਤੇ ਵਿਸ਼ਵਾਸ ਨਹੀਂ ਹੈਗਾ।
ਜੀ ਬਿਲਕੁਲ
ਪਰ ਇੱਕ ਗੱਲ ਆ, ਜਦੋਂ ਕੋਈ ਵੀਆਈਪੀ ਡਿਊਟੀ ਲੱਗਦੀ ਹੈ ਨਾ, ਫਿਰ ਅਮਰੀਕਾ ਚੋਂ ਜਾਂ ਮੇਦਾਂਤਾ ਦੇ ਡਾਕਟਰ ਨਹੀਂ ਇਹਨਾਂ ਨਾਲ ਵੀਆਈਪੀ ਡਿਊਟੀ ਤੇ ਜਾਂਦੇ, ਫਿਰ ਸਰਕਾਰੀ ਡਾਕਟਰ ਡਿਊਟੀ ਤੇ ਜਾਂਦੇ ਨੇ।
ਜੀ
ਆਮ ਬੰਦਾ ਮਾਤੜ ਤੁਹਾਡੇ ਮੇਰੇ ਵਰਗਾ ਲਾਈਨ 'ਚ ਖੜਾ ਰਹਿੰਦਾ, ਡਾਕਟਰ ਸਾਹਿਬ ਹਜੇ ਆਏ ਨਹੀਂ, ਡਾਕਟਰ ਸਾਹਿਬ ਹਜੇ ਆਏ ਨਹੀਂ, ਤੇ ਡਾਕਟਰ ਸਾਹਿਬ ਆਉਣ ਕਿੱਥੋਂ?
ਜੀ
ਉਹਨਾਂ ਦੀ ਡਾਕਟਰ ਸਾਹਿਬ ਵਿਚਾਰੇ ਦੀ ਡਿਊਟੀ ਡਿਊਟੀ ਤੇ ਲੱਗੀ ਹੁੰਦੀ ਹੈ ਵੀਆਈਪੀ।
ਜੀ।
ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਮੇਨ ਮੈਂ ਸਮਝਦਾ ਕਿ ਮੁੱਦਾ ਨੇ, ਸੰਘ ਦੀ ਹੱਡੀ ਜਿਹੜੀ ਹੈ, ਇਹੋ ਜਿਹੀਆਂ ਚੀਜ਼ਾਂ ਨੇ, ਬੇਰੁਜ਼ਗਾਰੀ, ਸਿੱਖਿਆ, ਸਿਹਤ ਸਹੂਲਤਾਂ, ਇਹ ਹੱਡੀ ਨੂੰ ਕੱਢ ਕੇ ਇਹਨਾਂ ਸਹੂਲਤਾਂ ਨੂੰ ਲੋਕਾਂ ਨੂੰ ਦੇਣਾ ਚਾਹੀਦਾ।
ਮੁੱਦੇ ਨੇ ਜੀ ਜੀ ਜੀ
ਬਾਕੀ ਮੁੱਦੇ ਦੀ ਗੱਲ ਜਿਹੜੀ ਤੁਸੀਂ ਸਵਾਲ ਪੁੱਛਿਆ ਦਾਊਦ ਇਬਰਾਹਿਮ ਵਾਲਾ, ਤੇ ਦਾਊਦ ਇਬਰਾਹਿਮ ਜਿਹੜਾ ਹੈਗਾ ਇਹ ਜ਼ਹਿਰ ਦੇਣ ਦੀ ਖਬਰ ਆਈ ਹੈ।
ਜੀ ਹੂੰ ਜੀ
ਹੁਣ ਬਹੁਤ ਸਾਰੇ ਜੋ ਸੂਚਨਾਵਾਂ ਆ ਰਹੀਆਂ ਨੇ, ਜਾਣਕਾਰੀਆਂ ਆ ਰਹੀਆਂ ਨੇ, ਉਹਦੇ 'ਚ ਕਹਿੰਦੇ ਨੇ ਜੀ ਭਾਈ ਦਾਊਦ ਇਬਰਾਹਿਮ ਤੇ ਗੱਡੀ ਚੜ੍ਹ ਗਿਆ।
ਜੀ
ਹੁਣ ਗੱਡੀ ਚੜ੍ਹਿਆ ਕਿ ਨਹੀਂ ਚੜ੍ਹਿਆ, ਇਸ ਗੱਲ ਦੀ ਤਾਂ ਆਪਾਂ ਪੁਸ਼ਟੀ ਕਰਦੇ ਨਹੀਂ, ਪਰ ਇਹ ਜ਼ਰੂਰ ਹੈ ਜੋ ਪਤਾ ਲੱਗਿਆ ਕਿ ਉਸ ਨੂੰ ਜ਼ਹਿਰ ਦਿੱਤਾ ਗਿਆ ਤੇ ਕਰਾਚੀ ਦੇ ਹਸਪਤਾਲ 'ਚ ਇਸ ਵੇਲੇ ਦਾਖਲ ਹੈ। ਹੁਣ ਇਹਦੇ ਵਾਸਤੇ ਹੁਣ ਪੁਖਤਾ ਖਬਰ ਹੋਰ ਚੰਦ ਘੰਟੇ ਦੇ ਸਾਹਮਣੇ ਆ ਜਾਊਗੀ ਕਿ ਕੀ ਗੱਲਬਾਤ ਹੈ। ਹੁਣ ਦਾਊਦ ਇਬਰਾਹਿਮ ਜਿਹੜਾ ਤੁਸੀਂ ਦੇਖ ਲਓ ਕਿ ਇਸ ਵੇਲੇ ਜੋ ਦੇਸ਼ ਦੇ ਹਾਲਾਤ ਨੇ, ਆ ਕੁਝ ਹੀ ਦੋ ਚੌ ਮਹੀਨਿਆਂ ਦੇ ਵਿੱਚ ਹੀ ਜਾਂ ਕੁਝ ਸਮੇਂ ਦੇ ਵਿੱਚ ਹੀ ਤੁਸੀਂ ਦੇਖ ਲਓ ਕਿ ਆ ਕੁਝ ਦੇਰ ਤੋਂ ਹੀ ਆ ਨਿੱਜਰ ਪਹਿਲਾਂ ਦੇਸ਼ ਦਾ ਜਿਹੜੇ ਦੁਸ਼ਮਣ ਸੀਗਾ ਨਿੱਜਰ ਦਾ ਜੋ ਮਾਮਲਾ ਬਣਿਆ, ਉਸ ਤੋਂ ਬਾਅਦ ਤੁਸੀਂ ਲਸ਼ਕਰ ਦੇ, ਜੈਸ਼ ਦੇ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਨੂੰ ਜਿਹੜੇ ਆ ਮਤਲਬ ਮਾਰੇ ਗਏ ਨੇ।
ਜੀ ਜੀ ਹੂੰ ਹਰਦੀਪ ਸਿੰਘ ਨਿੱਜਰ ਜੀ ਜੀ ਹੂੰ
ਸੋ ਕਿਤੇ ਨਾ ਕਿਤੇ ਇੱਕ ਲੜੀ ਜਿਹੜੀ ਹੈ ਉਹ ਚੱਲ ਰਹੀ ਹੈ।
ਚੱਲਦੇ ਨਜ਼ਰ ਆ ਰਹੇ
ਉਹ ਕੀ ਪਿੱਛੇ ਕੀ ਸੀਨ ਹੈ ਉਹ ਲਗਭਗ ਕਈਆਂ ਨੂੰ ਪਤਾ ਵੀ ਹੈਗਾ, ਸਮਝ ਵੀ ਹੈਗੀ ਹੈ ਲੋਕਾਂ ਨੂੰ।
ਹੂੰ ਸਮਝ ਵੀ ਲੱਗਦੇ
ਸੋ ਇਹ ਚੀਜ਼ਾਂ ਜਿਹੜੀਆਂ ਚੱਲਦੀਆਂ ਪਈਆਂ ਨੇ।
ਜੀ
ਦਾਊਦ ਇਬਰਾਹਿਮ ਦੀ ਜੇ ਗੱਲ ਕਰੀਏ, ਦਾਊਦ ਇਬਰਾਹਿਮ ਕਾਫੀ ਲੰਮੇ ਸਮੇਂ ਤੋਂ ਦੇਸ਼ ਦੇ ਲਈ ਸਿਰਦਰਦੀ ਬਣਿਆ ਹੋਇਆ ਸੀਗਾ।
ਜੀ
ਦੇਖੋ ਇਹ ਬੜੀ ਹੈਰਾਨਗੀ ਵਾਲੀ ਗੱਲ ਹੈ ਜਿਹੜੇ ਦਾਊਦ ਇਬਰਾਹਿਮ ਹੈ, ਇਹਦਾ ਬਾਪ ਜਿਹੜਾ ਸੀਗਾ ਦਾਊਦ ਇਬਰਾਹਿਮ ਕਾਸਕਰ, ਇਹ ਖੁਦ ਪੁਲਿਸ ਦੇ ਵਿੱਚ, ਮਹਾਰਾਸ਼ਟਰ ਪੁਲਿਸ ਦੇ ਵਿੱਚ ਕਾਂਸਟੇਬਲ ਹੁੰਦਾ ਸੀਗਾ, ਹੈਡ ਕਾਂਸਟੇਬਲ ਪੁਲਿਸ 'ਚ ਸੀ ਤੇ ਦੱਸਦੇ ਨੇ ਕਿ ਬਹੁਤ ਇਮਾਨਦਾਰ ਸੀ ਇਸ ਦਾ ਬਾਪ।
ਜੀ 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 ਓਕੇ ਜੀ
ਔਰ ਇੱਕ ਵਾਰੀ ਪਤਾ ਲੱਗੇ ਕਿ ਜਦੋਂ ਇਹ ਪੁੱਠਾ ਸਿੱਧਾ ਕੰਮ ਕੀਤਾ ਸੀ ਦਾਊਦ ਨੇ, ਤੇ ਇਹਨੂੰ ਵਾਹਵਾ ਬੈਲਟ ਨਾਲ ਕੁੱਟਿਆ ਸੀ, ਪਟੇ ਫੇਰੇ ਸੀ ਇਹਨੂੰ ਉਸ ਬਾਪ ਨੇ।
ਜੀ ਜੀ
ਉੱਨੀ ਸੌ ਪਚਵੰਜਾ, ਦਸੰਬਰ ਉੱਨੀ ਸੌ ਪਚਵੰਜਾ ਦਾ ਜਨਮ ਹੈ ਦਾਊਦ ਇਬਰਾਹਿਮ ਦਾ, ਤੇ ਸੱਤਵੀਂ ਤੱਕ ਇਹ ਪੜ੍ਹਿਆ।
ਜੀ
ਉਸ ਤੋਂ ਬਾਅਦ ਤੇ ਹੱਥ ਖੜੇ ਕਰਤੇ, ਭਾਈ ਪੜ੍ਹਾਈ ਲਿਖਾਈ ਤੇ ਮੇਰੇ ਵਾਸਤੇ ਕੰਮ ਨਹੀਂ ਹੈਗਾ।
ਜੀ
ਫਿਰ ਜਿਹੜੀ ਪਠਾਨ ਗੈਂਗ ਦੇ ਵਿੱਚ ਸ਼ਾਮਲ ਹੋਇਆ, ਇੱਕ ਹੁੰਦਾ ਸੀ ਜੀ ਖਾਲਿਦ ਭਲਵਾਨ ਮੁੰਬਈ ਦੇ ਵਿੱਚ, ਇਹ ਉਹਦਾ ਚੇਲਾ ਸੀ।
ਜੀ ਜੀ
ਖਾਲਿਦ ਭਲਵਾਨ ਸੀ ਜਿਹੜਾ, ਉਹ ਬੜਾ ਵੱਡਾ ਸਮਗਲਰ ਸੀਗਾ ਔਰ ਇਕਨੋਮਿਕਸ ਵਿੱਚ ਗ੍ਰੈਜੂਏਟ ਸੀ।
ਜੀ
ਦੇਖ ਲਓ ਕਿ ਉਹਨੂੰ ਪੂਰਾ ਬਿਜ਼ਨਸ ਦਾ ਪਤਾ ਸੀਗਾ। ਔਰ ਉਸ ਨੇ ਫਿਰ ਇਹ ਪਹਿਲਾ ਪਲੇਠੀ ਦਾ ਚੇਲਾ ਸੀਗਾ ਦਾਊਦ, ਵਾਹ ਵਾਹ ਫਿਰ ਇਹਦੇ ਕੋਲ ਦਾਅ ਸਿੱਖੇ।
ਹੂੰ
ਤੇ ਦੇਖ ਲਓ ਕਿ ਹਾਲਾਤ ਇਹੋ ਜਿਹੇ ਬਣਦੇ ਗਏ ਕਿ ਬਹੁਤ ਕੁਝ ਕੀਤਾ ਦਾਊਦ ਨੇ ਪੂਰੇ, ਸਿਰਫ ਇਹ ਭਾਰਤ ਦਾ ਹੀ ਨਹੀਂ, ਯੂ ਐਸ ਏ ਦੇ ਵਿੱਚ ਵੀ ਟੌਪ ਦਸ ਦੇ ਵਿੱਚ, ਟੌਪ ਦਸ ਜਿਹੜੇ ਹੈਗੇ ਨੇ ਅੱਤਵਾਦੀ, ਉਸ ਲਿਸਟ ਦੇ ਵਿੱਚ, ਯੂ ਐਸ ਏ the list ਦੇ ਵਿੱਚ ਵੀ ਸ਼ਾਮਲ ਹੈ।
ਜੀ ਜੀ ਦਾਊਦ ਇਬਰਾਹਿਮ ਹੈ। ਜੀ
ਇਹ ਜੇ ਬਾਕੀ ਗੱਲ ਹੈ ਕਿ ਜਿਹੜਾ ਅੰਡਰਵਰਲਡ ਹੈ ਨਾ ਜੀ, ਇਹ ਤੇ ਦਾਊਦ ਸ਼ਾਊਦ ਵਰਗੇ, ਜੇ ਆਪਾਂ ਇੰਟਰਨੈਸ਼ਨਲ ਦੇ ਵੱਡੇ ਵੱਡੇ ਗੈਂਗਸਟਰਾਂ ਦੀ ਗੱਲ ਕਰੀਏ ਨਾ ਜੀ, ਦਾਊਦ ਸ਼ਾਊਦ ਵਰਗੇ ਤੇ ਚੂਚੇ ਨੇ ਉਹਨਾਂ ਦੇ ਅੱਗੇ।
ਜੀ ਜੀ
ਤੁਸੀਂ ਦੇਖ ਲਓ ਰਸ਼ੀਅਨ ਮਾਫੀਆ ਇਸ ਵੇਲੇ ਦੁਨੀਆ ਦਾ ਸਭ ਤੋਂ ਖਤਰਨਾਕ ਹੈ, ਤੇ ਜੋ ਪਤਾ ਲੱਗਦਾ ਕਿ ਈਵਨ ਕਿ ਜਿਹੜੀਆਂ ਬਹੁਤ ਸਾਰੇ ਮੁਲਕਾਂ ਦੀਆਂ ਇੰਟਰਨੈਸ਼ਨਲ ਲੈਵਲ ਦੀਆਂ ਖੁਫੀਆ ਏਜੰਸੀਜ਼ ਹੈ, ਜਿਸ ਤਰ੍ਹਾਂ ਸੀ ਆਈ ਏ ਹੋ ਗਈ ਜਾਂ ਹੋਰ, ਤੁਸੀਂ ਪਹਿਲਾਂ ਕੇ ਜੀ ਬੀ ਹੁੰਦੀ, ਅੱਜ ਕੱਲ੍ਹ ਤੇ ਦੂਸਰਾ ਨਾਂ ਹੈ ਰਸ਼ੀਆ ਦਾ।
ਜੀ ਜੀ
ਔਰ ਜਿੰਨੇ ਵਰਲਡ ਦੀਆਂ ਟੌਪ ਟੌਪ ਦੀਆਂ ਖੁਫੀਆ ਏਜੰਸੀਆਂ ਹੁੰਦੀਆਂ ਸੀ ਨਾ, ਉਹ ਰਸ਼ੀਅਨ ਜਿਹੜੇ ਅੰਡਰਵਰਲਡ ਸੀ, ਇਹ ਮਾਫੀਆ ਨੂੰ ਹਾਇਰ ਕਰਦੀਆਂ ਸੀ ਕੰਮ ਕਢਾਉਣ ਵਾਸਤੇ।
ਜੀ ਜੀ
ਤੇ ਇਹ ਇਹ ਉਹ ਜਿਹੜੇ ਹੈਗੇ ਨੇ ਨਾ, ਜਿਸ ਤਰ੍ਹਾਂ ਹੁਣ ਸਿਸਲੀ ਤੋਂ, ਇਟਲੀ ਤੋਂ ਚੱਲਿਆ ਸੀ ਅੰਡਰਵਰਲਡ, ਕਾਰਮਾਈਨ ਗਲਾਂਟੇ, ਅਲਫਾਂਸੋ ਕਪੋਨ, ਇਹ ਉੱਥੇ ਯੂ ਐਸ ਏ ਦੇ ਵਿੱਚ ਗੈਂਗਸਟਰ ਦਾ ਜਿਹੜਾ ਮਾਹੌਲ ਉੱਥੇ ਇਹਨਾਂ ਨੇ ਸਿਰਜਿਆ ਸੀ।
ਜੀ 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 ਜੀ
ਗੈਂਗਸਟਰ ਦਾ ਜਿਹੜਾ ਹਾਲਾਤ ਨੇ ਉਹ ਇਹਨਾਂ ਨੇ ਉੱਥੇ ਜਾ ਕੇ, ਸਿਸਲੀ ਤੋਂ ਇਟਲੀ ਜਾ ਕੇ ਬਣਾਏ ਸੀ, ਸ਼ੁਰੂ ਕੀਤੇ ਸੀ।
ਉੱਥੇ ਸ਼ੁਰੂ ਕੀਤਾ ਸੀ। ਜੀ
ਕਾਰਮਾਈਨ ਗਲਾਂਟੇ ਹੋ ਗਿਆ, ਅਲਫਾਂਸੋ ਕਪੋਨ, ਹੋਰ ਵੀ ਬੜੇ ਹੋਏ ਸੀ।
ਜੀ
ਹੁਣ ਇਹ ਕੋਲੰਬੀਆ ਦੇ ਵਿੱਚ ਜਿਹੜਾ ਹੋਇਆ ਸੀ ਪਾਬਲੋ ਐਸਕੋਬਾਰ, ਜਿਹੜਾ ਕਿ ਉਹਦੇ ਤੇ ਹਿਸਟਰੀ ਤੇ ਬੜੀ ਹੈਰਾਨ ਕਰ ਦੇਣ ਵਾਲੀ ਹੈ।
ਜੀ ਜੀ
ਉਹਦੇ ਪੂਰੇ ਪੂਰਾ ਦੇਸ਼ ਦੇ ਵਿੱਚ ਕਬਜ਼ਾ ਕਰੀ ਬੈਠਾ ਸੀਗਾ, ਬੜਾ ਚਿੱਟੇ ਦਾ ਵਪਾਰੀ ਸੀ, ਬੜਾ ਵੱਡਾ, ਤੇ ਉਹਦੀ ਬੜੇ ਤਗੜੇ ਤਗੜੇ ਮਗਰਮੱਛ ਹੋਏ ਨੇ ਉਹ।
ਜੀ ਹੂੰ ਜੀ
ਠੀਕ ਹੈ, ਇਹ ਦਾਊ ਸ਼ਾਊ ਤੇ ਤੇ ਉਹਨਾਂ ਸਾਹਮਣੇ ਚੂਚੇ ਨੇ, ਪਰ ਬਾਵਜੂਦ ਦੇਸ਼ ਦੇ ਦੇਸ਼ ਲਈ ਸਰਦਰਦੀ ਬਣੇ ਨੇ।
ਜੀ ਜੀ
ਸੋ ਇਹ ਜਿਹੜੀ ਖਬਰ ਹੈ, ਇਹ ਖਬਰ ਜਿਹੜੀ ਹੈ ਉਹ ਸੁਣਨ 'ਚ ਆ ਰਹੀ ਹੈ, ਤੇ ਹੁਣ ਆਉਣ ਵਾਲੇ ਦੋ ਚੋਂ ਘੰਟਿਆਂ ਤੱਕ ਜਾਂ ਇੱਕ ਦੋ ਦਿਨਾਂ ਤੱਕ ਕਲੀਅਰ ਹੋ ਜਾਊਗਾ ਭਈ ਦਾਊਦ ਇਬਰਾਹਿਮ ਹੈ ਜਾਂ ਗੱਡੀ ਚਾੜ੍ਹ ਦਿੱਤਾ ਗਿਆ।
ਜੀ ਜੀ ਖਬਰ ਕਿ ਵੀ ਹੈ ਜਾਂ ਨਹੀਂ ਹੈ। ਜੀ ਜੀ, ਸੋ ਇਹ ਸਨ ਮੇਰੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ Punjab ਦੇ ਵਿੱਚ ਲੋਕ ਸਭਾ ਚੋਣਾਂ ਆ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ। Congress ਆਪਣਾ ਪੱਤਾ ਖੇਡ ਰਹੀ ਹੈ, ਭਾਜਪਾ ਆਪਣਾ ਖੇਡ ਰਹੀ ਹੈ ਤੇ ਆਪ ਦੇ ਵੱਲੋਂ ਜਿਹੜੇ ਵਿਕਾਸ ਕਾਰਜ ਲਿਆਂਦੇ ਗਏ ਨੇ, ਉਹ ਕਿਤੇ ਨਾ ਕਿਤੇ ਲੋਕਾਂ ਦੇ ਭਲੇ ਲਈ ਤਾਂ ਹੈਗੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੇ ਆਪਣਾ ਇਸ ਗੱਲ ਦਾ ਸਿਆਸੀ ਲਾਹਾ ਵੀ ਲਿਆ ਹੈ। ਤੇ ਦੂਜੀ ਗੱਲ ਜਿਹੜੀ ਕਿ ਭਾਰਤ ਦੇਸ਼ ਦੇ ਲਈ ਕਾਫੀ ਸਮੇਂ ਤੋਂ ਗਲੇ ਦਾ ਹੱਡੀ ਬਣਿਆ ਹੋਇਆ ਸੀਗਾ ਦਾਊਦ ਇਬਰਾਹਿਮ, ਉਹਨੂੰ ਲੈ ਕੇ ਖਬਰ ਆਈ ਹੈ ਕਿ ਉਹ ਕਰਾਚੀ ਦੇ ਹਸਪਤਾਲ ਦੇ ਵਿੱਚ ਦਾਖਲ ਹੈ, ਜ਼ਹਿਰ ਦਿੱਤਾ ਗਿਆ ਹੈ, ਇਹ ਗੱਲ ਕਹੀ ਜਾ ਰਹੀ ਹੈ। ਪਰ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ ਇਹ ਵੀ ਕਹਿਣਾ ਹੈ ਕਿ ਠੀਕ ਹੈ, ਉਹ ਗਲੇ ਦੀ ਹੱਡੀ ਸੀ, ਉਹ ਜ਼ਰੂਰੀ ਮਤਲਬ ਭਗੌੜਾ ਸੀ, ਦੇਸ਼ ਦੇ ਵਿੱਚ ਉਸਨੇ ਕਈ ਅਜਿਹੇ ਅਪਰਾਧ ਕੀਤੇ ਨੇ, ਪਰ ਕਿਤੇ ਨਾ ਕਿਤੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰੀ ਖਤਮ ਹੋਣੀ ਚਾਹੀਦੀ ਹੈ, ਸਿੱਖਿਆ ਦਿੱਤੀ ਜਾਣੀ ਚਾਹੀਦੀ ਹੈ, ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਜਿਹੜੀ ਕਿ ਭਾਰਤ ਦੇ ਸਿਆਸਤਦਾਨਾਂ ਦੇ ਲਈ ਜਾਂ ਭਾਰਤ ਦੇ ਲੋਕਾਂ ਦੇ ਲਈ ਵੱਡਾ ਮੁੱਦਾ ਹੈ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਦੇਸ਼ ਦੇ, Punjab ਦੇ ਸਿਆਸਤ ਦੇ ਹੋਰ ਨਵੇਂ ਮੁੱਦਿਆਂ ਦੇ ਨਾਲ, ਭਖਦੇ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।